ਪਾਸਟਰ ਵੈਲਫੇਅਰ ਐਸੋਸੀਏਸ਼ਨ ਫਗਵਾੜਾ ਵੱਲੋਂ ਕ੍ਰਿਸਮਸ ਦੇ ਦਿਹਾੜੇ ਮੌਕੇ ਸਥਾਨਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਕ੍ਰਿਸਮਸ ਸੈਲੀਬ੍ਰੇਸ਼ਨ ਅਤੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਜਿੱਥੇ ਛੋਟੇ ਛੋਟੇ ਬੱਚਿਆਂ ਤੋਂ ਇਲਾਵਾ ਕਲਾਕਾਰਾਂ ਵੱਲੋਂ ਭਗਵਾਨ ਯਿਸੂ ਮਸੀਹ ਜੀ ਦੇ ਜੀਵਨ ਤੇ ਆਧਾਰਿਤ ਧਾਰਮਿਕ ਪ੍ਰੋਗਰਾਮ ਅਤੇ ਕੋਰੀਓਗ੍ਰਾਫੀ ਪੇਸ਼ ਕੀਤੀ ਗਈ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਸਮੂਹ ਦੇਸ਼ ਵਾਸੀਆਂ ਦੇ ਨਾਲ-ਨਾਲ ਫਗਵਾੜਾ ਵਾਸੀਆਂ ਨੂੰ ਕ੍ਰਿਸਮਸ ਦੇ ਦਿਹਾੜੇ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ ਤੇ ਭਗਵਾਨ ਯਿਸੂ ਮਸੀਹ ਜੀ ਦੇ ਮਾਰਗਦਰਸ਼ਨ ਤੇ ਚੱਲਦਿਆਂ ਉਹਨਾਂ ਦੀਆਂ ਸਿੱਖਿਆਵਾਂ ਗ੍ਰਹਿਣ ਕਰਕੇ ਆਪਣਾ ਜੀਵਨ ਸਫਲਾ ਕਰਨ ਦਾ ਸੰਦੇਸ਼ ਦਿੱਤਾ।
ਪਾਸਟਰਸ ਵੈਲਫੇਅਰ ਐਸੋਸੀਏਸ਼ਨ ਫਗਵਾੜਾ ਦੀ ਵੱਲੋਂ ਹਰ ਸਾਲ ਦੀ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਸੰਬੰਧ ਦੇ ਵਿੱਚ ਅੱਜ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਅੱਜ ਇਸ ਖੁਸ਼ੀ ਦੇ ਮੌਕੇ ਦੇ ਵਿੱਚ ਇਸ ਇਲਾਕੇ ਦੇ ਪਤਵੰਤੇ ਸੱਜਣ ਔਰ ਅਲੱਗ-ਅਲੱਗ ਪਾਸਟਰਸ ਜੋ ਅਲੱਗ-ਅਲੱਗ ਇਲਾਕਿਆਂ ਤੋਂ, ਜਲੰਧਰ ਤੋਂ ਹੋਸਾਨਾ ਚਰਚ ਮਿਨਿਸਟਰੀ ਦੇ ਪਾਸਟਰ ਜਾਂ ਅਲੱਗ-ਅਲੱਗ ਇਲਾਕਿਆਂ ਤੋਂ ਪਾਸਟਰ ਅੱਜ ਜਿਹੜੇ ਇਸ ਮੌਕੇ ਤੇ ਜਿਹੜੇ ਉਹ ਸ਼ਾਮਲ ਹੋਏ ਔਰ ਅਲੱਗ-ਅਲੱਗ ਚਰਚਾਂ ਤੋਂ ਸਮੂਹ ਕਲੀਸਿਆ ਨੇ ਵੀ ਅੱਜ ਇਸ ਅ, ਸਮੇਂ ਭਾਗ ਲਿਆ। ਸਾਨੂੰ ਬਹੁਤ ਖੁਸ਼ੀ ਹੈ। ਤੋ ਮੈਂ ਇੱਕ ਵਾਰੀ ਫੇਰ ਪਰਮੇਸ਼ਰ ਦਾ ਸੇਵਕ ਹੋਣ ਦੇ ਨਾਤੇ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਉੱਤੇ ਔਰ ਨਵੇਂ ਸਾਲ ਦੇ ਉੱਤੇ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਔਰ ਨਵਾਂ ਸਾਲ, ਨਵੀਆਂ ਖੁਸ਼ੀਆਂ, ਪ੍ਰਭੂ ਸਭ ਨੂੰ ਔਰ ਆਸ਼ੀਸ਼ ਕਰੇ, ਬਰਕਤ ਦੇਵੇ। ਔਰ ਅਸੀਂ ਵੈਲਫੇਅਰ ਸੁਸਾਇਟੀ ਐਸੋਸੀਏਸ਼ਨ ਦਾ ਮੈਂ ਪ੍ਰਧਾਨ ਸੱਚਾ, ਸਾਰੀ ਅਸੀਂ ਜੁੜ ਕੇ ਸੰਨੇ ਵੀ ਦਾਸ ਹੈ ਔਰ ਅਲੱਗ-ਅਲੱਗ ਦਾਸ ਇਕੱਠੇ ਹੋ ਕੇ ਅਸੀਂ ਪਰਮੇਸ਼ਰ ਦੇ ਔਰ ਜਨਮ ਦਿਨ ਦੀ ਖੁਸ਼ੀ ਮਨਾ ਰਹੇ ਹਾਂ। ਪਰਮੇਸ਼ਰ ਦਾ ਵਚਨ ਵੀ ਇਹੀ ਬਿਆਨ ਕਰਦਾ ਹੈ, ਆਦ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਰ ਕੇ ਸੰਗ ਸੀ, ਤਾਂ ਸ਼ਬਦ ਹੀ ਪਰਮੇਸ਼ਰ ਸੀ, ਸ਼ਬਦ ਹੀ ਦੇਹਧਾਰੀ ਹੋ ਕੇ ਅੱਜ ਸਾਡੇ ਵਿਚਕਾਰ ਆਇਆ ਹੈ। ਉਹ ਸ਼ਬਦ ਜਿਹੜਾ ਸੀ ਮਰੀਅਮ ਕੋਲ ਗਿਆ, ਮਰੀਅਮ ਦੇ ਕੋਲ ਨੇ ਪਰਮੇਸ਼ਰ ਦੇ ਦੂਤ ਨੇ ਕਿਹਾ, ਮਰੀਅਮ ਨਾ ਡਰ, ਤੂੰ ਗਰਭਵਤੀ ਹੋਏਗੀ, ਪੁੱਤ ਜਣੇਗੀ, ਉਹਦਾ ਨਾਮ ਯਿਸੂ ਰੱਖੀ। ਔਰ ਉਸ ਤੋਂ ਬਾਅਦ ਜਦੋਂ ਪ੍ਰਭੂ ਯਿਸੂ ਜਵਾਨ ਹੋ ਗਿਆ, ਫੇਰ ਪਰਮੇਸ਼ਰ ਨੇ ਜਗਤ ਨੂੰ ਇੰਨਾ ਪ੍ਰੇਮ ਕੀਤਾ ਕਿ ਹੁਣ ਆਪਣਾ ਇਕਲੌਤਾ ਪੁੱਤਰ ਭੇਜਿਆ। ਪਰਮੇਸ਼ਰ ਨੇ ਕਿਹਾ, ਜੋ ਮੇਰੇ ਬੇਟੇ ਤੇ ਵਿਸ਼ਵਾਸ ਕਰੇਗਾ ਕਦੇ ਨਾਸ਼ ਨਾ ਹੋ ਪਰ ਸਦੀਪਕ ਜੀਵਨ ਪਾਵੇ। ਯਿਸੂ ਜਿਹੜਾ ਹੈ ਜਗਤ ਦੇ ਵਿੱਚ ਜੀਵਨ ਦੇਣੇ ਆਇਆ ਹੈ, ਕਿਸੇ ਕੋ ਦੋਸ਼ੀ ਠਹਿਰਾਉਣ ਨਹੀਂ, ਜਗਤ ਨੂੰ ਬਚਾਉਣੇ ਕੇ ਲਈ ਆਇਆ। ਪਰਮੇਸ਼ਰ ਸਭ ਨੂੰ ਆਸ਼ੀਸ਼ ਕਰੇ, ਪਰਮੇਸ਼ਰ ਬਰਕਤ ਦੇਵੇ, ਯੀਸ਼ੂ ਕੇ ਨਾਮ ਤੋਂ ਬੋਲ ਆਮੀਨ।
ਇਸ ਸਮਾਗਮ ਤੋਂ ਬਾਅਦ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਅੰਬੇਡਕਰ ਪਾਰਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਵਾਪਸ ਅੰਬੇਡਕਰ ਪਾਰਕ ਵਿਖੇ ਸਮਾਪਤ ਹੋਈ। ਇਸ ਸ਼ੋਭਾ ਯਾਤਰਾ ਦਾ ਥਾਂ-ਥਾਂ ਤੇ ਸ਼ਹਿਰ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਕਲਾਕਾਰਾਂ ਵੱਲੋਂ ਭਗਵਾਨ ਯਿਸੂ ਮਸੀਹ ਜੀ ਦੇ ਜੀਵਨ ਤੇ ਆਧਾਰਿਤ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਅਤੇ ਐਸੋਸੀਏਸ਼ਨ ਦੇ ਮੈਂਬਰ ਮੌਜੂਦ ਸਨ।